ਐਸੇ ਅਣਖ ਦੇ ਪੁਤਲੇ ਸੀ ਦੋਨੋਂ ਭਰਾ, ਗੌਰਾ ਤੇ ਕੌਰਾ। ਇਹਨਾਂ ਦੇ ਹੁੰਦਿਆਂ ਇਲਾਕੇ ਦੀ ਧੀ ਭੈਣ ਵੱਲ ਕੋਈ ਮਾੜੀ ਅੱਖ ਨਾਲ ਝਾਕ ਨਹੀਂ ਸੀ ਸਕਦਾ। ਚਾਰ ਪੰਜ ਸਾਧੂ ਇਕੱਠੇ ਹੋ ਕੇ ਘਰ ਆਏ। ਉਹਨਾਂ ਬੇਨਤੀ ਕੀਤੀ, ਜਿੰਨੀ ਜਗ੍ਹਾ ਕਹੋਗੇ ਰਹਿਣ ਵਾਸਤੇ ਜਗ੍ਹਾ, ਜਿੰਨੀ ਜ਼ਮੀਨ ਕਹੋਗੇ ਜ਼ਮੀਨ ਤੁਹਾਡੇ ਨਾਮ, ਬਸ ਇਹ ਜਗ੍ਹਾ ਤੇ ਆ ਕੇ ਮਕਾਨ ਬਣਾ ਲਓ, ਕਿਉਂਕਿ ਸਾਨੂੰ ਖਤਰਾ ਹੈ, ਇੱਥੋਂ ਧਾੜਵੀ ਬਦਮਾਸ਼ ਲੰਘਦੇ, ਚੋਰ ਲੰਘਦੇ, ਸਾਡੀਆਂ ਧੀਆਂ ਭੈਣਾਂ ਸੇਫ ਨਹੀਂ, ਅਸੀਂ ਸੇਫ ਨਹੀਂ। ਸਰਦਾਰ ਗੌਰ ਸਿੰਘ ਨੇ ਫਿਰ ਤਿੰਨ ਛੱਤਾਂ ਮਕਾਨ ਬਣਾਇਆ, ਜਿਹਨੂੰ ਹੁਣ ਆਪਾਂ ਟ੍ਰਿਪਲ ਸਟੋਰੀ ਕਹਿੰਦੇ ਆ। ਉਹਨਾਂ ਸਮਿਆਂ ਵਿੱਚ ਤਿੰਨ ਛੱਤੇ ਮਕਾਨ ਨੂੰ ਕੀ ਕਹਿੰਦੇ ਸੀ? ਠੇਠ ਭਾਸ਼ਾ ਵਿੱਚ ਅਟਾਰੀ। ਕੱਲਾ ਕੋਠਾ ਹੁੰਦਾ ਸੀ, ਕੀ ਕਹਿੰਦੇ ਸੀ? ਕਮਰਾ, ਜਿਹਨੂੰ ਅੱਜ ਅਸੀਂ ਕਮਰਾ ਕਹਿੰਦੇ ਆ। ਤੇ ਕੋਠੇ ਤੇ ਕੋਠਾ ਚਬਾਰਾ, ਤੇ ਚਬਾਰੇ ਦੇ ਉੱਪਰ ਇੱਕ ਹੋਰ ਕਮਰਾ ਛੱਤਿਆ ਜਾਂਦਾ ਸੀ ਤੇ ਅਟਾਰੀ ਕਹਿ ਦਿੱਤਾ ਜਾਂਦਾ ਸੀ। ਅਟਾਰੀ ਮਸ਼ਹੂਰ ਇੰਨੀ ਹੋਈ, ਅੱਜ ਜਾਓ ਅੰਮ੍ਰਿਤਸਰ ਸਾਹਿਬ ਤੋਂ ਬਾਘੇ ਬਾਰਡਰ ਵੱਲ ਨੂੰ ਰਸਤੇ ਦੇ ਵਿੱਚ ਇਹ ਅਟਾਰੀ ਆ, ਸਰਦਾਰ ਗੌਰ ਸਿੰਘ ਦੀ ਅਟਾਰੀ ਆ, ਜਿਹਦੇ ਘਰ ਤਿੰਨ ਪੁੱਤ ਪੈਦਾ ਹੋਏ। ਕੌਣ ਕੌਣ ਜੀ? ਦਲ ਸਿੰਘ, ਦਿਆਲ ਸਿੰਘ, ਨਿਹਾਲ ਸਿੰਘ। ਕੌਣ ਜੀ? ਦਲ ਸਿੰਘ, ਦਿਆਲ ਸਿੰਘ, ਨਿਹਾਲ ਸਿੰਘ। ਸਰਦਾਰ ਨਿਹਾਲ ਸਿੰਘ ਸ਼ੇਰੇ ਪੰਜਾਬ ਦੀਆਂ ਫੌਜਾਂ ਵਿੱਚ ਨੌਕਰੀ ਕਰਦਾ। ਹੁਣ ਤੁਸੀਂ ਇੱਥੋਂ ਸ਼ੇਰੇ ਪੰਜਾਬ ਦਾ ਕਿਰਦਾਰ ਚੈੱਕ ਕਰ ਲਿਓ, ਕਿਉਂ ਚੇਤਾ ਕਰਦੇ ਹੋ? ਅਜੇ ਚਾਰ ਕੁ ਸਾਲ ਹੋਏ ਨਾ, ਡੀਂਗਾ ਮਾਰਨ ਵਾਲਿਆਂ ਨੂੰ ਪੁੱਛੋ, ਚਾਰ ਸਾਲ ਹੋਏ, ਚਾਲੀ ਸਾਲ ਸ਼ੇਰੇ ਪੰਜਾਬ ਨੇ ਰਾਜ ਕੀਤਾ, ਇੱਕ ਵੀ ਕ੍ਰਾਈਮ ਨਹੀਂ ਸੀ ਚਾਲੀਆਂ ਸਾਲਾਂ 'ਚ। ਚਾਲੀ ਸਾਲ ਥੋੜੇ ਨਹੀਂ ਹੁੰਦੇ ਜੀ, ਅੱਧੀ ਜ਼ਿੰਦਗੀ ਲੰਘ ਜਾਂਦੀ ਇਨਸਾਨ ਦੀ। ਚਾਲੀਆਂ ਸਾਲਾਂ ਦੇ ਵਿੱਚ ਇੱਕ ਵੀ ਸ਼ੇਰੇ ਪੰਜਾਬ ਦੇ ਰਾਜ ਵਿੱਚ ਕ੍ਰਾਈਮ ਨਹੀਂ ਹੋਇਆ, ਇੱਕ।